ਅਹ ਸਾਰਿਆਂ ਨੂੰ ਪਤਾ ਹੀ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਜਿਹੜਾ ਹੈ ਉਹ ਇੱਥੇ ਆ ਰਿਹਾ ਹੈ ਔਰ ਪੰਜ ਨਵੰਬਰ ਨੂੰ ਹਰ ਸਾਲ ਦੀ ਤਰ੍ਹਾਂ ਜਿਹੜਾ ਕਬੱਡੀ ਦਾ ਟੂਰਨਾਮੈਂਟ ਕਰਵਾਉਣਾ ਹੈ, ਬਹੁਤ ਵਧੀਆ ਟੂਰਨਾਮੈਂਟ ਹੁੰਦਾ ਹੈ। ਸੋ ਉਹਦੇ ਪ੍ਰਬੰਧਾਂ ਦੇ ਸੰਬੰਧ ਦੇ ਵਿੱਚ ਅੱਜ ਜਿਹੜੀ ਉਹ ਮੀਟਿੰਗ ਕੀਤੀ ਗਈ ਹੈ। ਕਮੇਟੀ ਜਿਹੜੀ ਹੈ ਉਹ ਬਣਾ ਦਿੱਤੀ ਗਈ ਹੈ ਔਰ ਉਸ ਕਮੇਟੀ ਦੇ ਸਰਪ੍ਰਸਤ ਸਰਦਾਰ ਬਲਦੇਵ ਸਿੰਘ ਜੀ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਪਰਮਜੀਤਪੁਰ ਵਾਲੇ, ਅਹ ਉਹ ਸਰਪ੍ਰਸਤ ਨੇ ਔਰ ਪ੍ਰਧਾਨ ਨੇ ਸਰਦਾਰ ਸੁਖਵਿੰਦਰ ਸਿੰਘ ਸੋਢੀ ਸ਼ਾਲਾਪੁਰ। ਸੋ ਅਹ ਸਰਦਾਰ ਬਲਦੇਵ ਸਿੰਘ ਜੀ ਹੋਰਾਂ ਵੱਲੋਂ ਅਹ ਪਹਿਲਾਂ ਤੇ ਪ੍ਰਧਾਨ ਜੀ ਜਿਹੜੇ ਨੇ ਸਰਦਾਰ ਸੁਖਵਿੰਦਰ ਸਿੰਘ ਸੋਢੀ, ਇਹ ਫਸਟ ਪ੍ਰਾਈਜ਼ ਦੇ ਰਹੇ ਆ ਓਪਨ ਕਬੱਡੀ ਦਾ ਢਾਈ ਲੱਖ ਰੁਪਈਆ ਔਰ ਸਰਦਾਰ ਬਲਦੇਵ ਸਿੰਘ ਚੇਅਰਮੈਨ ਜਿਹੜੇ ਨੇ ਉਹ ਦੋ ਲੱਖ ਰੁਪਈਆ। ਬੈਸਟ ਸਟਾਪਰ ਜਿਹੜਾ ਹੈ, ਉਹ ਅਹ, ਚਰਨਜੀਤ ਸਿੰਘ ਕੈਨੇਡਾ ਤੋਂ ਨੇ, ਉਹ ਦੇ ਰਹੇ ਨੇ। ਬੈਸਟ ਰੇਡਰ ਜਿਹੜਾ ਹੈ, ਉਹ ਪ੍ਰਤਾਪ ਸਿੰਘ ਯੂਕੇ ਤੋਂ ਨੇ, ਉਹ ਦੇ ਰਹੇ ਨੇ। ਬਾਕੀ ਜਿਹੜੀ ਪਝੱਤਰ ਕੇਜੀ ਵਾਲੀ ਅਹ, ਹੈਗੀ ਹੈ ਅਹ, ਕਬੱਡੀ, weight ਦੇ ਹਿਸਾਬ ਨਾਲ ਪਝੱਤਰ ਕੇਜੀ ਦੀ ਹਰ ਉਹ ਵੀ ਅਸੀਂ ਕਰਾਉਂਦੇ ਆ। ਉਹਦੇ ਵਿੱਚ ਜਿਹੜਾ ਫਸਟ ਪ੍ਰਾਈਜ਼ ਹੈ ਤੀਹ ਹਜ਼ਾਰ ਔਰ ਸੈਕੰਡ ਵੀਹ ਹਜ਼ਾਰ, ਉਹ ਮੰਨਾ ਵੜੈਚ ਮੋਠਾਵਾਲ ਤੋਂ ਨੇ, ਉਹ ਦੇ ਰਹੇ ਨੇ। ਔਰ ਲੜਕੀਆਂ ਦਾ ਜਿਹੜਾ ਮੈਚ ਹੈ ਉਹਦੇ ਵਿੱਚ ਫਸਟ ਪ੍ਰਾਈਜ਼ ਜਿਹੜਾ ਉਹ ਸਾਡੇ ਪਾਰਟੀ ਦੇ ਸਰਦਾਰ ਜਤਿੰਦਰਜੀਤ ਸਿੰਘ ਜੱਜੀ, ਉਹ ਤੀਹ ਹਜ਼ਾਰ ਰੁਪਈਆ ਔਰ ਸੈਕੰਡ ਪ੍ਰਾਈਜ਼ ਜਿਹੜਾ ਅ, ਸਰਦਾਰ ਕੁਲਵੰਤ ਸਿੰਘ ਮਸੀਤਾਂ ਵਾਲੇ ਜਿਹੜੇ ਨੇ ਉਹ ਦੇ ਰਹੇ ਨੇ ਪੱਚੀ ਹਜ਼ਾਰ ਰੁਪਈਆ। ਸੋ ਇਸ ਤਰੀਕੇ ਦੇ ਨਾਲ ਅ, ਸਾਰੀ ਕਮੇਟੀ ਜਿਹੜੀ ਹੈ ਉਹ ਗਠਨ ਕੀਤੀ ਹੈ। ਸਾਰੇ ਇੰਤਜ਼ਾਮ ਜਿਹੜੇ ਨੇ ਉਹ ਤਕਰੀਬਨ ਗਰਾਊਂਡ ਜਿਹੜੀ ਹੈ ਉਹ ਸਰਦਾਰ ਦਿਲਬਾਗ ਸਿੰਘ ਜੀ ਸਾਡੇ ਬਲਾਕ ਇੰਚਾਰਜ ਨੇ, ਉਹਨਾਂ ਨੇ ਆਲਰੇਡੀ ਜਿਹੜੀ ਹੈ ਤਿਆਰ ਕਰ ਲਈ ਹੈ, ਬਹੁਤ ਵਧੀਆ, ਹਰ ਸਾਲ ਉਹੀ ਕਰਦੇ ਆ। ਔਰ ਬਾਕੀ ਜਿਹੜੀ ਕਮੇਟੀ ਹੈ ਉਹ ਵੀ ਅ, ਸਾਡੇ ਕੈਸ਼ੀਅਰ ਜਿਹੜੇ ਨੇ ਸਤਪਾਲ ਮਦਾਨ ਜੀ ਉਹ ਨੇ ਤੇ ਅ, ਸਾਰੀ ਟੀਮ ਜਿਹੜੀ ਹੈ ਉਹ ਬਹੁਤ ਪਿਛਲੇ ਸਾਲ ਔਰ ਉਸ ਤੋਂ ਪਹਿਲੇ ਸਾਲ ਵੀ ਬਹੁਤ ਵਧੀਆ ਟੂਰਨਾਮੈਂਟ ਜਿਹੜਾ ਉਹ ਕਰਵਾਇਆ ਇਹਨਾਂ ਨੇ। ਇਸ ਸਾਲ ਜਿਹੜਾ ਪੰਜਾਹ ਹਜ਼ਾਰ ਰੁਪਈਆ ਅ, ਵਧਾਇਆ ਗਿਆ ਹੈ, ਕਿਉਂਕਿ ਪਿਛਲੇ ਸਾਲ ਵਿਨਰ ਨੂੰ ਦੋ ਲੱਖ, ਸੈਕੰਡ ਨੂੰ ਡੇਢ ਲੱਖ ਦਿੱਤਾ ਸੀ। ਐਤਕਾਂ ਜਿਹੜਾ ਹੈ, ਉਹ ਵਿਨਰ ਨੂੰ ਢਾਈ ਲੱਖ ਔਰ ਸੈਕੰਡ ਨੂੰ ਜਿਹੜਾ ਹੈ ਉਹ ਅ, ਦੋ ਲੱਖ ਜਿਹੜਾ ਉਹ ਦਿੱਤਾ ਜਾ ਰਿਹਾ।
ਖੇਡ ਪ੍ਰੇਮੀਆਂ ਤੇ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਟੂਰਨਾਮੈਂਟ?
ਜਿੰਨੀ ਵੀ ਸੰਗਤ ਹੈ, ਅ, ਜਿਸ ਤਰ੍ਹਾਂ ਅ, ਅਸੀਂ ਚਾਹੁੰਦੇ ਹਾਂ, ਖਾਸ ਕਰਕੇ ਮੈਂ ਚਾਹੁੰਦਾ ਕਿ ਸਾਡੀ ਜਵਾਨੀ ਜਿਹੜੀ ਹੈ ਉਹਨਾਂ ਨੂੰ ਖੇਡਾਂ ਦੀ ਰੁਚੀ ਪੈਦਾ ਕਰੀਏ, ਉਹਨਾਂ ਨੂੰ ਪੜ੍ਹਾਈ ਵੱਲ ਪ੍ਰੇਰੀਏ, ਤਾਂ ਕਿ ਨਸ਼ਿਆਂ ਵਰਗੀ ਅਲਾਮਤ ਤੋਂ ਦੂਰ ਹੋ ਕੇ ਉਹ ਇਸ ਪਾਸੇ ਧਿਆਨ ਦੇਣ ਬੱਚੇ, ਸਾਡੀ ਜਵਾਨੀ ਜਿਹੜੀ ਹੈ ਉਹ ਬਚੇ। ਇਹ ਮੇਰਾ ਹਮੇਸ਼ਾ ਸੰਦੇਸ਼ ਰਹਿੰਦਾ ਹੈ ਤੇ ਮੈਂ ਬੇਨਤੀ ਕਰੂੰਗਾ ਸੰਗਤ ਨੂੰ ਸਾਰੀ ਨੂੰ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ, ਤਾਂ ਕਿ ਜਦੋਂ ਉਹ ਮੈਚ ਖੇਡਦੇ ਦੇਖਣਗੇ, ਵੱਡੇ ਵੱਡੇ ਪਲੇਅਰਾਂ ਨੂੰ ਖੇਡਦਿਆਂ ਦੇਖਣਗੇ ਤੇ ਉਹਨਾਂ ਤੋਂ ਮੋਟੀਵੇਟ ਹੋ ਕੇ ਉਹ ਵੀ ਖੇਡ ਦੇ ਮੈਦਾਨਾਂ ਦੇ ਵਿੱਚ ਆ ਜਾਣਗੇ। ਸੋ ਉਹ ਉਹਨਾਂ ਦੇ ਆਦਰਸ਼ ਨੇ ਜਿਹੜੇ ਚੰਗੇ ਪਲੇਅਰ ਨੇ। ਸੋ ਮੈਂ ਇਹ ਬੇਨਤੀ ਕਰੂੰਗਾ ਸੰਗਤ ਨੂੰ ਤੇ ਇਹਦੇ ਵਿੱਚ ਸਹਿਯੋਗ ਦਿਓ। ਅ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੂਹ ਪ੍ਰਾਪਤ ਜਿਹੜੀ ਪਵਿੱਤਰ ਧਰਤੀ ਹੈ ਤੇ ਇੱਥੇ ਅ, ਬੜੀ ਸੰਗਤ ਨੇ, ਲੱਖਾਂ ਦੀ ਗਿਣਤੀ ਵਿੱਚ ਸੰਗਤ ਆਉਂਦੀ ਹੈ ਤੇ ਉਹ ਵੀ ਆਨੰਦ ਮਾਣੋ। ਉੱਥੇ ਅ, ਗੁਰੂ ਗੁਰਦੁਆਰਾ ਸਾਹਿਬ ਨਮ- ਨਤਮਸਤਕ ਹੋਵੋ ਔਰ ਉਧਰੋਂ ਜਿਹੜੇ ਇਹ ਅ, ਮੈਚਾਂ ਦਾ ਆਨੰਦ ਮਾਣੋ।
ਠੀਕ, thank you.